ਸੋ ਇੱਕ ਹੈਰਾਨ ਕਰਨ ਵਾਲਾ Ludhiana ਦੇ ਕਰਤਾਰ ਨਗਰ ਇਲਾਕੇ ਤੋਂ ਮਾਮਲਾ ਵੇਖਣ ਨੂੰ ਮਿਲਿਆ ਹੈ, ਜਿੱਥੇ 7 ਮਹੀਨੇ ਦੀ ਬੱਚੀ ਹੈ ਜਿਹੜੀ ਲਾਪਤਾ ਹੋ ਗਈ ਹੈ। ਦੱਸ ਦਈਏ ਕਿ 7 ਮਹੀਨੇ ਦੀ ਬੱਚੀ ਦੇ ਲਾਪਤਾ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਉੱਥੇ ਹੀ ਪਰਿਵਾਰ ਦੇ ਮੁਤਾਬਕ ਪਰਿਵਾਰ ਦੇ ਨਾਲ ਬੱਚੀ ਸੋ ਰਹੀ ਸੀ। ਬੱਚੀ ਦਾ ਪਿਤਾ ਕੰਮ ਲਈ ਬਾਹਰ ਗਿਆ ਹੋਇਆ ਸੀ। ਰਾਤ ਨੂੰ ਜਦ ਪਰਿਵਾਰ ਦੀ ਅੱਖ ਖੁੱਲੀ ਤਾਂ ਵੇਖਿਆ ਉਹਨਾਂ ਦੀ ਸਭ ਤੋਂ ਛੋਟੀ ਬੇਟੀ ਹੈ ਜਿਹੜੀ ਰੁਚੀ ਉਹਨਾਂ ਦੇ ਨਾਲ ਮੌਜੂਦ ਨਹੀਂ ਸੀ, ਜਿਸ ਤੋਂ ਬਾਅਦ ਪਰਿਵਾਰ ਉਸ ਨੂੰ ਲੱਭਣ ਦੇ ਲਈ ਗਿਆ, ਲੇਕਿਨ ਬੱਚੀ ਨਹੀਂ ਮਿਲੀ, ਜਿਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਗਿਆ। ਪੁਲਿਸ ਇਸ ਮਾਮਲੇ ਦੀ ਜਾਂਚ ਪੜਤਾਲ ਵੀ ਕਰ ਰਹੀ ਹੈ। ਸੋ ਇਸ ਸਬੰਧ ਵਿੱਚ ਬੱਚੀ ਦੇ ਪਿਤਾ ਅਤੇ ਦਾਦੇ ਦੇ ਵੱਲੋਂ ਮੀਡੀਆ ਨਾਲ ਗੱਲਬਾਤ ਕੀਤੀ ਗਈ ਹੈ ਤੇ ਰੋ ਰੋ ਕੇ ਸਾਰੇ ਮਾਮਲੇ ਦੀ ਜਾਣਕਾਰੀ ਹੈ ਜਿਹੜੀ ਦਿੱਤੀ ਗਈ ਹੈ। ਸੋ ਦੱਸ ਦਈਏ ਕਿ ਬੱਚੀ ਘਰ ਵਿੱਚ ਮੌਜੂਦ ਨਹੀਂ ਹੈ। ਉਹਨਾਂ ਨੇ ਕਿਹਾ ਆਸ-ਪਾਸ ਦੇ ਘਰਾਂ ਤੋਂ ਇਲਾਵਾ ਗਲੀ ਦੇ ਵਿੱਚ ਵੀ ਵੇਖਿਆ, ਲੇਕਿਨ ਬੱਚੀ ਉਹਨਾਂ ਨੂੰ ਕਿਤੇ ਵੀ ਨਹੀਂ ਮਿਲੀ। ਇਸ ਸਬੰਧ ਵਿੱਚ ਪੁਲਿਸ ਨੂੰ ਸੂਚਿਤ ਕੀਤਾ ਗਿਆ ਹੈ। ਹੁਣ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਇਸ ਦੌਰਾਨ ਸ਼ੱਕ ਜਤਾਇਆ ਜਾ ਰਿਹਾ ਹੈ ਕਿ ਉਹਨਾਂ ਦੇ ਘਰੋਂ ਬੱਚੀ ਨੂੰ ਗਾਇਬ ਕੀਤਾ ਗਿਆ ਹੈ।
ਮੇਰੀ ਬੇਟੀ ਰਾਤ ਦੀ 12 ਕੁ ਵਜੇ ਤੋਂ ਬਾਅਦ ਦੀ ਮਿਸਿੰਗ ਹੈ।
ਹਾਂਜੀ।
ਮੈਂ ਕੱਲ੍ਹ ਜ਼ੀਰਕਪੁਰ ਗਿਆ ਹੋਇਆ ਸੀਗਾ, ਠੀਕ ਹੈ। ਮੈਂ 7 ਮਹੀਨੇ ਦੀ।
ਕਿੰਨੇ ਕਿੰਨੇ ਸਾਲਾਂ ਦੀ ਬੱਚੀ ਆ? ਅੱਛਾ ਜੀ।
7 ਮਹੀਨੇ। ਕਿਹੜੀ ਜਗ੍ਹਾ ਤੋਂ ਗਾਇਬ ਸੀ?
ਮੇਰੇ ਘਰੋਂ ਹੀ ਜੀ।
ਕਿਹੜੀ ਜਗ੍ਹਾ ਹੈ, ਲੋਕੇਸ਼ਨ?
ਲੋਕੇਸ਼ਨ ਐਡਰੈਸ ਆਪਣਾ ਹਾਊਸ ਨੰਬਰ 182/11D, new Kartar Nagar, Ludhiana ਜੀ।
ਅੱਛਾ ਜੀ, ਕਿੱਦਾਂ ਵਾਕਿਆ ਵਾਪਰਿਆ ਭਾਜੀ?
ਸਰ, ਜਿੱਦਾਂ ਮੈਨੂੰ 4:07 ਤੇ ਮੇਰੀ ਮਿਸਿਸ ਦੀ ਕਾਲ ਆਈ ਕਿ ਮੇਰੀ ਬੇਟੀ ਮਿਸਿੰਗ ਆ, ਮੇਰੀ ਬੇਟੀ ਮਿਲ ਨਹੀਂ ਰਹੀ, ਠੀਕ ਹੈ। ਤੇ ਮੈਂ ਮਤਲਬ ਕਿ ਪਹਿਲਾਂ ਮੈਂ ਆਪਣੇ ਬ੍ਰਦਰ ਨੂੰ ਕਾਲ ਕਰਕੇ ਕਨਫਰਮ ਕੀਤਾ। ਇਹਨਾਂ ਨੇ ਵੀ ਜਿੱਦਾਂ ਦੱਸਿਆ ਕਿ ਬੇਟੀ ਨੂੰ ਦੋ ਮੇਰੀਆਂ ਤਿੰਨ ਬੇਟੀਆਂ ਨੇ, ਇੱਕ ਬੇਟੀ ਆਪਣੇ ਦਾਦਾ ਦਾਦੀ ਦੇ ਨਾਲ ਉਸੇ ਰੂਮ 'ਚ ਪਈ ਹੋਈ ਸੀਗੀ ਸੋਫਾ ਕੰਬਾਈਨ ਬੈੱਡ 'ਤੇ, ਤੇ ਮੇਰੀ ਮਿਸਿਸ, ਮੇਰੀ ਦੋ ਬੇਟੀਆਂ ਬੈੱਡ 'ਤੇ ਪਈਆਂ ਸੀ, ਉਹ ਫਰੰਟ 'ਤੇ ਪਈ ਸੀਗੀ ਰੂਹੀ, ਠੀਕ ਹੈ ਜੀ।
ਇੱਕੋ ਹੀ ਰੂਮ 'ਚ ਸੀ ਸਾਰੇ ਅਸੀਂ।
ਤੇ ਜਦੋਂ ਮੇਰੀ ਮਿਸਿਸ ਨੇ ਛੋਟੀ ਬੇਟੀ ਨੂੰ ਸੁਆਤਾ, ਉਹ ਦੂਜੀ ਬੇਟੀ ਨੂੰ ਸੁਆਉਂਦੀ ਪਈ ਸੀਗੀ, ਠੀਕ ਹੈ। ਦੂਜੀ ਬੇਟੀ ਉਹਦੀ ਬਾਂਹ 'ਤੇ ਪਈ ਸੀ। ਜਦੋਂ ਸਵੇਰੇ ਉਹ ਮੇਰੀ ਨਾ ਬੇਟੀ ਗਿਰਨ ਵਾਲੀ ਹੋਈ ਤੇ ਉਹਦੀ ਇੱਕਦਮ ਅੱਖ ਜਿਹੀ ਖੁੱਲ੍ਹੀ, ਠੀਕ ਹੈ, ਤੇ ਉਹਨੇ ਇੱਧਰ ਮੁੜ ਕੇ ਦੇਖਿਆ, ਦੂਜੀ ਬੇਟੀ ਹੈ ਨਹੀਂ ਸੀ। ਮਿਸਿੰਗ। ਪਲੀਜ਼ ਯਾਰ, ਕਿਸੇ ਨੂੰ ਵੀ ਪਤਾ ਲੱਗੇ ਦੱਸ ਦਿਓ।
ਇਹ ਘਰ ਦੇ ਬੂਹੇ ਖੁੱਲੇ ਸੀ ਜਾਂ ਕਿੱਦਾਂ, ਕੀ ਮੈਟਰ ਹੋਇਆ?
ਬੰਦ ਸੀਗੇ ਸਰ, ਮੈਂ ਘਰੇ ਸੀਗਾ, ਇਹ ਘਰ ਨਹੀਂ ਸੀ।
ਘਰ ਦਾ ਘਰ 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 ਦੇ ਘਰ ਘਰ ਦੇ ਬੂਹੇ ਬੰਦ ਸੀਗੇ ਜੀ, ਠੀਕ ਹੈ। ਸਿਰਫ ਉੱਪਰ ਵਾਲਾ ਇੱਕ ਫਸਟ ਫਲੋਰ ਵਾਲਾ ਗੇਟ ਖੁੱਲ੍ਹਾ ਸੀ ਤੇ ਜਿਹੜੇ ਗੇਟ 'ਚ, ਜਿਹੜੇ ਰੂਮ 'ਚ ਸੁੱਤੇ ਸੀ, ਉਹ ਵਾਲਾ ਗੇਟ ਖੁੱਲ੍ਹਾ ਸੀਗਾ।
ਕੋਈ ਸ਼ੱਕ ਤੁਹਾਨੂੰ ਕਿਸੇ ਤੇ?
ਫਿਲਹਾਲ ਹਜੇ ਤੱਕ ਇਸ 'ਤੇ ਕੋਈ ਸ਼ੱਕ ਨਹੀਂ ਹੈਗਾ।
ਕੋਈ ਸੀਸੀਟੀਵੀ ਵਗੈਰਾ ਲੱਗੀ?
ਹਾਂਜੀ, ਕੈਮਰੇ ਫੁਟੇਜ ਅਸੀਂ ਕਢਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇੱਕ ਦੋ ਕਢਾਈਆਂ ਨੇ, ਉਹਦੇ ਵਿੱਚ ਮਤਲਬ ਕਿ ਤਿੰਨ ਬੰਦੇ ਬਾਲਟੀ ਲੈ ਕੇ ਜਾਂਦੇ ਦੇਖਿਆ। ਉਹ 'ਤੇ ਸਾਨੂੰ ਥੋੜ੍ਹਾ ਜਿਹਾ ਡਾਊਟ ਹੈਗਾ ਵਾ, ਉਹ ਅਸੀਂ ਕਲੀਅਰ ਕਰ ਰਹੇ ਹਾਂ।
ਕਿੰਨੇ ਕੁ ਵਜੇ ਦੀ ਘਟਨਾ ਸੀ?
ਇਹ 12 ਵਜੇ ਤੋਂ ਲੈ ਕੇ 3:30 ਵਜੇ ਦੇ ਵਿੱਚ ਵਿੱਚ ਦੀ ਘਟਨਾ ਜੀ।
ਤੇ ਪੁਲਿਸ ਦੇ ਵੱਲੋਂ ਕਿੱਦਾਂ ਦੀ ਜਾਂਚ ਕੀਤੀ ਜਾ ਰਹੀ ਹੈ?
ਪੁਲਿਸ ਵੱਲੋਂ ਪੂਰੀ ਤਫਤੀਸ਼ ਕੀਤੀ ਜਾ ਰਹੀ ਹੈ, ਪਰ ਸਾਡੀ ਮੰਗ ਇਹੀ ਹੈ ਕਿ ਸਾਡੀ ਬੇਟੀ ਸਾਨੂੰ ਜਿੰਨਾ ਜਲਦੀ ਮਿਲ ਸਕੇ, ਵੱਧ ਤੋਂ ਵੱਧ ਜਲਦੀ ਮਿਲ ਜਾਵੇ।
ਤੇ ਮੁੰਡਾ ਮੇਰਾ ਘਰੇ ਹੈ ਨਹੀਂ ਸੀਗਾ, ਜੀਰਕਪੁਰ ਗਿਆ ਹੋਇਆ ਸੀਗਾ, ਤੇ ਮੇਰਾ ਛੋਟਾ ਬੇਟਾ ਤੇ ਉਹਦੀ ਵਾਈਫ, ਬੱਚੇ ਅੱਗੇ ਕਮਰੇ 'ਚ ਸੁੱਤੇ ਹੋਏ ਸੀ।
ਅਸੀਂ ਉਹ ਪਿਛਲੇ ਕਮਰੇ ਵਿੱਚ ਸੁੱਤੀ ਹੋਈ ਸੀ। ਮੈਂ ਕਿਹਾ ਮੁੰਡਾ ਘਰੇ ਹੈ ਨਹੀਂਗਾ, ਬਹੂ ਕੱਲੀ ਕੁੜੀਆਂ ਨਾਲ ਸੁੱਤੀ ਪਈ ਆ। ਮੈਂ ਆਪਣੀ ਵਾਈਫ ਨੂੰ ਕਿਹਾ ਵੀ ਆਪਾਂ ਵੀ ਇੱਥੇ ਹੀ ਬਹਿ ਜੰਨੇ ਆ ਅੱਜ ਇਹਨਾਂ ਦੇ ਕਮਰੇ 'ਚ ਹੀ। ਜਿਹੜੀ ਮੇਰੀ ਵੱਡੀ ਪੋਤੀ ਆ, ਉਹਦਾ ਨਾਂ ਪਰੀ ਆ, ਉਹ ਮੇਰੇ ਨਾਲ ਹੀ ਸ਼ੁਰੂ ਤੋਂ ਪੈਂਦੀ ਆ ਆਪਦੀ ਦਾਦੀ ਨਾਲ ਹੀ। ਅਸੀਂ ਉੱਥੇ ਸੋਫਾ 'ਤੇ ਬੈੱਡ ਬਣਾ ਕੇ ਪੈ ਗਏ ਉਹਦੇ 'ਤੇ, ਉਹ ਸਾਡੇ ਨਾਲ, ਅਸੀਂ ਤਿੰਨੇ ਇੱਥੇ ਪਏ ਆ। ਮੇਰੀ ਨੂੰਹ ਅਤੇ ਮੇਰੀਆਂ ਦੋ ਪੋਤੀਆਂ, ਛੋਟੀ ਰੂਹੀ, ਵੱਡੀ ਪੀਹੂ, ਉਹ ਦੋਨੇ ਆਪਣੀ ਮਾਂ ਦੇ ਨਾਲ ਪਈਆਂ ਹੋਈਆਂ ਸੀਗੀਆਂ। 11 ਵਜੇ ਤੱਕ ਉਹ ਮੇਰੇ ਢਿੱਡ ਦੇ ਉੱਤੇ ਖੇਡਦੀ ਰਹੀ ਆ, ਕੋਈ ਗੱਲ ਨਹੀਂ ਸੀਗੀ। ਉਸ ਤੋਂ ਬਾਅਦ 11:30 ਵਜੇ ਮੈਂ ਦਵਾਈ ਲਿੱਤੀ ਆ, ਕਿਉਂਕਿ ਮੈਂ ਸ਼ੂਗਰ ਹਾਰਟ ਦਾ ਪੇਸ਼ੈਂਟ ਆ। ਉਸ ਤੋਂ ਬਾਅਦ ਮੈਂ ਉਹਨੂੰ ਕੁੜੀ ਨੂੰ ਕਿਹਾ, ਮੈਂ ਕਿਹਾ ਇਹਨੂੰ ਸਵਾ ਲੈ, ਮੈਨੂੰ ਹੁਣ ਸੋ ਜਾਂਦੇ, ਮੈਂ ਸਵੇਰੇ 5-6 ਵਜੇ ਉੱਠ ਜਾਂਦਾ ਵਾਂ। ਉਹਨੇ ਪਾ ਲਈ। ਅਸੀਂ 12 ਕੁ ਵਜੇ ਦੇ ਕਰੀਬ ਕਰੀਬ ਸੁੱਤੇ ਹਾਂ। 11:54 ਦੇ ਉੱਤੇ ਕੁੜੀ ਨੇ ਮੇਰੇ ਮੁੰਡੇ ਨਾਲ ਫੋਨ 'ਤੇ ਗੱਲ ਕੀਤੀ ਆ। ਫੋਨ ਦੇ ਉੱਤੇ ਗੱਲ ਹੋਣ ਤੋਂ ਬਾਅਦ ਉਹ ਵੀ ਪੈ ਗਈ, ਉਹ ਵੀ ਅੱਖ ਲੱਗ ਗਈ। ਉਸ ਤੋਂ ਬਾਅਦ ਜਦੋਂ ਜਿਹੜੀ ਪੀਹੂ ਪਈ ਹੋਈ ਸੀ, ਪੀਹੂ ਨਾ ਬੈੱਡ ਤੋਂ ਨਾ ਲਟਕ ਕੇ ਥੱਲੇ ਡਿੱਗ ਗਈ। 4 ਸਾਲ ਦੀ ਕੁੜੀ ਆ ਉਹ। ਉਹ ਦਾਦੀ ਦੇ ਮੂੰਹ ਦੇ ਉੱਤੇ ਡਿੱਗੀ। ਜਦੋਂ ਮੂੰਹ 'ਤੇ ਡਿੱਗੀ ਤੇ ਅੱਖ ਖੁੱਲ੍ਹ ਗਈ। ਅੱਖ ਖੁੱਲ੍ਹੀ ਤੇ ਬਹੂ ਕਹਿੰਦੀ ਵੀ ਇਹ ਮੰਮੀ ਨੂੰ ਫੜਾਓ ਉੱਤੇ। ਉਹਨੇ ਫੜ ਕੇ ਯਾਨੀ ਕਿ ਅੱਧੀ ਕੁ ਡਿੱਗੀ ਸੀ, ਅੱਧੀ ਕੁ ਲੱਤਾਂ ਉੱਪਰ ਸੀ, ਉੱਪਰ ਨੂੰ ਖਿੱਚੀ, ਥੱਲੇ ਫੜ ਕੇ ਅਸੀਂ ਉੱਤੇ ਕੀਤੀ। ਨਾਲ ਹੀ ਮੈਨੂੰ ਥੱਲੇ ਪੁੱਛਿਆ ਮੈਨੂੰ ਮੰਮੀ ਨੂੰ, ਕਹਿੰਦੀ ਮੰਮੀ ਰੂਹੀ ਕਿੱਥੇ ਆ? ਅਤੇ ਉਹ ਕਹਿੰਦੀ ਵੀ ਰੂਹੀ ਤਾਂ ਤੇਰੇ ਨਾਲ ਹੀ ਪਈ ਆ। ਅਸੀਂ ਦੇਖਿਆ ਰੂਹੀ ਉੱਥੇ ਹੈ ਨਹੀਂ ਗੀ। ਅਸੀਂ ਟਾਈਮ ਦੇਖਿਆ, ਫਟਾਫਟ ਲਾਈਟ ਜਗਾਈ। ਜਦੋਂ ਲਾਈਟ ਸਾਡਾ 0 ਵਾਟ ਦਾ ਜਗਦਾ ਸੀ, ਉਸ ਤੋਂ ਬਾਅਦ ਅਸੀਂ ਲਾਈਟ ਮੇਨ ਜਗਾਈ, ਦੇਖਿਆ ਵੀ ਹੋ ਸਕਦਾ ਬੱਚਾ ਥੱਲੇ ਡਿੱਗ ਗਿਆ ਹੋਊਗਾ। ਅਸੀਂ ਸਾਰੇ ਕਿਤੇ ਦੇਖਿਆ, ਹੈ ਨਹੀਂ ਸੀ। ਸਭ ਤੋਂ ਪਹਿਲਾਂ ਮੈਂ ਕਿਹਾ ਇੱਦਾਂ ਕਰੋ, ਆਪਾਂ ਭੱਜ ਕੇ ਗੇਟ ਦੇਖੀਏ, ਆਊਗਾ ਤਾਂ ਗੇਟ ਕੰਨੀ ਜਾਊਗਾ। ਮੈਂ ਭੱਜ ਕੇ ਜਾ ਕੇ ਗਲੀ ਦਾ ਮੇਨ ਗੇਟ ਖੋਲ੍ਹਿਆ। ਗੇਟ ਲੇਕਿਨ ਬੰਦ ਸੀ, ਮੈਂ ਖੁਦ ਖੋਲ੍ਹਿਆ। ਮੈਂ ਮੁੰਡੇ ਦਾ ਦੂਜੇ ਦਾ ਵੀ ਦਰਵਾਜ਼ਾ ਖੜਕਾਇਆ, ਉਹ ਵੀ ਬਾਹਰ ਆਇਆ, ਸਾਰੇ ਆਏ। ਉਹ ਕੋਠੇ 'ਤੇ ਗਿਆ।
ਟਾਈਮ ਕਿੰਨਾ ਸੀ ਉਹਦਾ?
ਉਸ ਟਾਈਮ ਕੋਈ ਕਰੀਬ ਕਰੀਬ ਚਾਰ ਆਪਣਾ ਮੈਂ ਤੇ ਦੇਖਿਆ ਵਾ, ਮੈਨੂੰ ਪਤਾ ਨਹੀਂ ਕਲੋਕ ਅੱਗੇ ਸੀ ਜਾਂ ਠੀਕ ਸੀ ਪਿੱਛੇ ਸੀ, ਲੇਕਿਨ 3 ਤੋਂ 4 ਦੇ ਵਿੱਚ ਵਿੱਚ ਦਾ ਟਾਈਮ ਸੀਗਾ। ਉਹਨੇ ਉੱਪਰ ਜਾ ਕੇ ਦੇਖਿਆ, ਜਿਹੜਾ ਮੇਨ ਛੱਤ ਤੋਂ ਸਾਡੇ ਰਸਤਾ ਥੱਲੇ ਆਉਂਦਾ, ਉਹ ਦਰਵਾਜ਼ਾ ਵੀ ਸਾਡਾ ਬੰਦ ਸੀਗਾ, ਲੋਹੇ ਦਾ ਗੇਟ ਲੱਗਿਆ ਹੋਇਆ ਸੀ। ਉਹ ਉਹਨੇ ਜਾ ਕੇ ਖੋਲ੍ਹਿਆ। ਫਿਰ ਉਸ ਤੋਂ ਬਾਅਦ ਅਸੀਂ ਚੀਕ ਚਿਹਾੜਾ ਪੈ ਗਿਆ ਗਲੀ ਦੇ ਵਿੱਚ, ਅਸੀਂ ਆ ਕੇ ਰੌਲਾ ਪਾਇਆ ਵੀ ਸਾਡਾ ਬੱਚਾ ਨਹੀਂ ਲੱਭਦਾ, ਸਾਡਾ ਬੱਚਾ ਨਹੀਂ ਲੱਭਦਾ। ਸਾਡਾ ਸਿਰਫ ਇੱਕ ਫਸਟ ਫਲੋਰ ਦੇ ਉੱਤੇ, ਜੋ ਥੱਲੇ ਅਸੀਂ ਗਰਾਊਂਡ ਲੈਵਲ 'ਤੇ ਪਏ ਸੀ, ਜਿਹੜਾ ਫਸਟ ਫਲੋਰ ਆ ਉੱਥੇ ਇੱਕ ਮੇਰੀ ਭੈਣ ਪੈਂਦੀ ਆ, ਉਹ ਸਿਰਫ ਇੱਕ ਦਿਮਾਗੀ ਤੌਰ 'ਤੇ ਉਹ ਠੀਕ ਨਹੀਂ ਹੈਗੀ, ਸਿਰਫ ਉਹਦੇ ਵਾਲਾ ਇੱਕ ਦਰਵਾਜ਼ਾ ਖੁੱਲ੍ਹਾ ਹੋਇਆ ਸੀ, ਬਾਕੀ ਸਾਡਾ ਕੋਈ ਗੇਟ ਨਹੀਂ, ਕੋਈ ਦਰਵਾਜ਼ਾ ਨਹੀਂ ਖੁੱਲ੍ਹਾ ਸੀ ਸਰ।
ਅੱਛਾ, ਪੁਲਿਸ ਹੁਣ ਮਾਮਲੇ ਦੀ ਜਾਂਚ ਕਰ ਰਹੀ ਹੈ?
ਹਾਂਜੀ, ਉਹ ਜਾਣਕਾਰੀ ਕਰ ਰਹੇ ਨੇ। ਅਸੀਂ ਉਸੇ ਵੇਲੇ ਪਹਿਲਾਂ ਮੈਂ ਆਪਣੇ ਮੁੰਡੇ ਨੂੰ ਫੋਨ ਕੀਤਾ, ਫਿਰ ਮੈਂ ਪੁਲਿਸ ਵਾਲਿਆਂ ਨੂੰ ਫੋਨ ਕੀਤਾ, ਉਹ ਆਏ। ਫਿਰ ਮੈਂ ਆਤਮ ਨਗਰ ਚੌਂਕੀ ਗਿਆ, ਉੱਥੋਂ ਵੀ ਮੁਲਾਜ਼ਮ ਮੇਰੇ ਨਾਲ ਆਇਆ। ਫਿਰ ਉਸ ਤੋਂ ਬਾਅਦ SHO ਸਾਹਿਬ ਪਹੁੰਚੇ, ACP ਸਾਹਿਬ ਪਹੁੰਚੇ ਆ, ਸਾਰੇ ਪਹੁੰਚੇ ਆ, ਸਾਰੀ ਇਨਵੈਸਟੀਗੇਸ਼ਨ ਕਰ ਰਹੇ ਨੇ, ਸਾਰੀ ਕਾਰਵਾਈ ਹੋ ਰਹੀ ਆ।
ਸੋ ਇਸ ਸਬੰਧ ਵਿੱਚ ਮਾਡਲ ਟਾਊਨ ਥਾਣੇ ਦੇ ਮੁਖੀ ਦੇ ਨਾਲ ਗੱਲਬਾਤ ਕੀਤੀ ਗਈ। ਉਹਨਾਂ ਨੇ ਦੱਸਿਆ ਕਿ ਮਾਮਲਾ ਜਾਂਚ ਅਧੀਨ ਹੈ ਅਤੇ ਪਰਿਵਾਰ ਤੇ ਸ਼ੱਕ ਜਤਾਇਆ ਜਾ ਰਿਹਾ ਹੈ। ਜੀ ਹਾਂ, ਮਾਮਲਾ ਜਾਂਚ ਦੇ ਅਧੀਨ ਦੱਸਿਆ ਜਾ ਰਿਹਾ ਹੈ।
ਇਹਨਾਂ ਦੀ ਮਾਤਾ ਤੇ ਤਿੰਨ ਕੁੜੀਆਂ ਨੇ।
ਵੱਡੀ ਜਿਹੜੀ ਆ ਉਹਦੀ 10 ਸਾਲ ਉਮਰ ਆ, ਜਿਹੜੀ ਛੋਟੀ ਆ ਉਹਦੀ ਹੈਗੀ ਆ ਕੋਈ 6 ਸਾਲ ਦੀ ਆ। ਇਹ ਜਿਹੜੀ ਦਿਵਿਆਂਗ ਲੜਕੀ ਆ, ਬੱਚੀ ਆ, ਇਹ 7 ਮਹੀਨੇ ਦੀ ਆ। ਇਹ ਇਕੱਠੇ ਇੱਕ ਬੈੱਡ ਦੇ ਉੱਤੇ ਸੁੱਤੇ ਹੋਏ ਸੀਗੇ ਤੇ ਰਾਤ ਨੂੰ ਮੈਕਸੀਮਮ ਜਿਹੜੀ ਇਹਨਾਂ ਦੀ ਮਾਤਾ ਉਹ ਕਹਿੰਦੀ ਆ ਵੀ 2 ਵੱਜ ਕੇ ਕੋਈ 24 ਕੁ ਮਿੰਟ ਹੋਏ ਸੀ ਤੇ ਮੈਂ ਅਚਨਚੇਤ ਹੀ ਇੱਕ ਮੇਰੀ ਜਿਹੜੀ ਵੱਡੀ ਸੈਂਟਰ ਵਾਲੀ ਕੁੜੀ ਸੀ ਉਹ ਨੀਚੇ ਡਿੱਗ ਪਈ ਸੀ। ਮੈਂ ਉਹਨੂੰ ਉੱਠ ਕੇ ਜਦੋਂ ਉੱਪਰ ਬੈੱਡ 'ਤੇ ਪਾਇਆ ਤਾਂ ਜਾਂ ਦੇਖਿਆ ਤੇ ਜਿਹੜੀ ਛੋਟੀ 7 ਮਹੀਨੇ ਦੀ ਬੱਚੀ ਉੱਤੇ ਗੈਪ ਸੀ, ਬੱਚੀ ਹੈ ਨਹੀਂ। ਜਦ ਕਿ ਨਾ ਜਿਹੜਾ ਬਾਹਰ ਨੂੰ ਦਰਵਾਜ਼ਾ ਨਿਕਲਦਾ ਉਹ ਵੀ ਕਵਰ ਹੈ, ਉਹ ਵੀ ਅੰਦਰੋਂ ਬੰਦ ਆ। ਜਿਹੜੇ ਬਾਕੀ ਉੱਪਰ ਛੱਤ ਨੂੰ ਜਾਂਦਾ ਕਮਰਾ ਉਹ ਵੀ ਬੰਦ ਆ। ਅਜੇ ਤੱਕ ਮਤਲਬ ਉਹਦੇ ਨੇ ਅਸੀਂ ਤਫਤੀਸ਼ ਕਰ ਰਹੇ ਹਾਂ ਤੇ ਛੇਤੀ ਮਾਮਲੇ ਨੂੰ ਜਿਹੜਾ ਸੁਲਝਾ ਲਾਂਗੇ।
ਕੋਈ ਸੀਸੀਟੀਵੀ ਵਗੈਰਾ ਵੀ ਸਾਹਮਣੇ ਆਈ ਜੀ?
ਇਹ ਸੀਸੀਟੀਵੀ ਆਈ ਹੋਈ ਆ, ਉਹਦੇ ਵਿੱਚ ਉਹੋ ਜਿਹੀ ਨਹੀਂ ਗੱਲ, ਉਹ ਕੋਈ ਕੂੜਾ ਸੁੱਟ ਕੇ ਬਾਹਰੋਂ ਆ ਰਹੇ ਨੇ, ਉਹਦੇ ਵਿੱਚ ਅਸੀਂ ਦੇਖ ਲਿਆ, ਉਹਦੇ ਵਿੱਚ ਕੋਈ ਬਾਲਟੀ ਵਿੱਚ ਕੁਛ ਨਹੀਂ, ਕੋਈ ਖਾਲੀ ਜਿਹੜੀ ਬਾਲਟੀ ਆ ਨਜ਼ਰ ਆ ਰਹੀ ਹੈ ਬਾਲਟੀ ਖਾਲੀ।
ਅੱਛਾ ਸਰ, ਪਰਿਵਾਰ ਨੇ ਕੀ ਸ਼ੱਕ ਜਤਾਇਆ?
ਪਰਿਵਾਰ ਤੇ ਕਹਿੰਦੇ ਜਾਂ ਤੇ ਨਾਲ ਸਾਡੇ ਗੁਆਂਢੀ ਉਹ ਨੇ, ਉਹ ਵੱਖ-ਵੱਖ ਤਰ੍ਹਾਂ ਦੀਆਂ ਗੱਲਾਂ ਕਰਦੇ, ਉਹ ਤਫਤੀਸ਼ ਦੇ ਵਿੱਚ ਚੱਲ ਜਾਣਾ। ਕਦੀ ਤੇ ਉਹ ਇਹ ਗੱਲ ਨੂੰ ਘੁਮਾਉਂਦੇ ਆ, ਕੋਈ ਜਾਨਵਰ ਕੋਈ ਬਿੱਲੀ ਨਾ ਚੁੱਕ ਕੇ ਲੈ ਗਈ ਹੋਵੇ, ਕਦੀ ਕਹਿੰਦੇ ਸਾਡਾ ਗੁਆਂਢੀ ਨਾ ਕੋਈ ਲੈ ਗਿਆ ਹੋਵੇ, ਪਰ ਰਸਤਾ ਹੈ ਨਹੀਂ ਕਿਸੇ ਪਾਸੇ ਨੂੰ ਵੀ ਲੰਘਣ ਵਾਸਤੇ। ਨਾ ਤੇ ਛੱਤ ਤੇ ਹੀ ਰਸਤਾ ਹੈਗਾ, ਉੱਤੇ ਦਰਵਾਜ਼ਾ ਬੰਦ ਸੀ, ਨੀਚੇ ਦਰਵਾਜ਼ਾ ਬੰਦ ਸੀ, ਵੱਖ-ਵੱਖ ਕਮਰੇ ਨੇ, ਇੱਕ ਦਾ ਇੱਕ ਗੇਟ ਦੇ ਉੱਤੇ ਤੇ ਭਾਈ ਦਾ ਦਰਵਾਜ਼ਾ, ਉਹ ਦਰਵਾਜ਼ਾ ਬੰਦ ਸੀ, ਉਹ ਇਹਨਾਂ ਨੇ ਖੁਲ੍ਹਾਇਆ। ਥੋੜ੍ਹਾ ਜਿਹਾ ਇਹ ਲੱਗ ਰਿਹਾ ਵੀ ਜਿਸ ਤਰ੍ਹਾਂ ਕੋਈ ਘਰ ਦੇ ਵਿੱਚੋਂ ਹੀ ਇੱਦਾਂ ਦੀ ਹੋਈ ਹੈ, ਪਰ ਪੂਰੀ ਤਫਤੀਸ਼ ਸ਼ੱਕੀ ਮਾਮਲਾ ਸ਼ੱਕੀ ਆ, ਪਰ ਛੇਤੀ ਸੁਲਝਾ ਲਾਂਗੇ।
ਸ਼ੱਕੀ ਆ ਮਾਮਲਾ।
ਸਾਡੇ ACP ਸਾਹਿਬ ਵੀ ਆਏ ਹੋਏ ਨੇ, ਉਹ ਛੇਤੀ ਹੀ ਮਾਮਲਾ ਸਮਝਾ ਲੈ ਜੋ ਵੀ ਹੈ।
ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ ਬਾਕੀ।
ਹਾਂ ਬਿਲਕੁਲ ਜੀ, ਬਿਲਕੁਲ ਦੇਖੇ ਜਾ ਰਹੇ ਨੇ ਸਾਰੇ, CDR ਵਗੈਰਾ ਪਾਈ ਗਈ ਹੈ, ਉੱਥੋਂ ਸਾਰਾ ਪਤਾ ਲੱਗ ਜਾਏਗਾ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।